ਆਪਣੀ ਮਾਂ ਨੂੰ ਕੋਚਿੰਗ ਤੇ ਨਾਲ ਲੈ ਕੇ ਗਈ ਧੀ ਨੂੰ ਕੀ ਪਤਾ ਸੀ ਕਿ ਉਸਦੀ ਮਾਂ ਦੇ ਨਾਲ ਆ ਜੇ ਪੜਾਣਾ ਵਰਤ ਜਾਵੇਗਾ ਹਸਦੀ ਖੇਡਦੇ ਆਪਣੀ ਮਾਂ ਨੂੰ ਨਾਲ ਲੈ ਕੇ ਕੁੜੀ ਕੋਚਿੰਗ ਤੇ ਗਈ ਕਿਹਨੇ ਸੋਚਿਆ ਸੀ ਕਿ ਅੱਜ ਉਹ ਕੁੜੀ ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਘਰ ਮੋੜ ਕੇ ਲਿਆਏਗੀ ਇੱਕ ਕੁੜੀ ਜੋ ਪੁਲਿਸ ਦੀ ਭਰਤੀ ਦੀ ਤਿਆਰੀ ਕਰਨ ਦੇ ਲਈ ਆਪਣੀ ਮਾਂ ਨੂੰ ਨਾਲ ਲੈ ਕੇ ਜਾਂਦੀ ਹੈ ਤੇ ਸਾਈਡ ਤੇ ਬੈਠੀ ਉਸ ਮਾਂ ਨੂੰ ਇੱਕ ਕਾਰ ਵਾਲਾ ਕੁਚਲ ਕੇ ਚਲਾ ਜਾਂਦਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਆਪਣੀ ਧੀ ਨਾਲ ਟ੍ਰੇਨਿੰਗ ਤੇ ਗਈ ਮਾਂ ਸਾਈਡ ਤੇ ਬੈਠੀ ਹੁੰਦੀ ਹੈ ਸੜਕ ਕਿਨਾਰੇ ਤੇ ਇੱਕ ਗੱਡੀ ਆਉਂਦੀ ਹੈ ਜੋ ਉਸ ਨੂੰ ਕੁਚਲ ਕੇ ਰੱਖ ਦਿੰਦੀ ਹੈ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੈ ਕਾਰ ਚਾਲਕ ਵੀ ਗੱਡੀ ਰੋਕੇ ਤੇ ਉਸ ਜਗ੍ਹਾ ਤੇ ਜਾਂਦਾ ਹੈ ਜਿੱਥੇ ਉਹ ਲੇਡੀ ਨੂੰ ਕੁਚਲ ਦਿੰਦਾ ਹੈ ਔਰ ਕਾਰ ਚਾਲਕ ਬੀਬੀ ਨੂੰ ਹਸਪਤਾਲ ਵੀ ਲੈ ਕੇ ਆਂਦਾ ਹੈ ਔਰ ਬਹੁਤ ਲੋਕਾਂ ਦਾ ਇਕੱਠ ਉੱਥੇ ਖੜਾ ਹੋ ਜਾਂਦਾ ਤੇ ਮਹਿਲਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਦੱਸਦੀ ਹੈ ਕਿ ਕਾਰ ਚਾਲਕ ਇਸ ਵੇਲੇ ਫਰਾਰ ਹੈ ਮ੍ਰਿਤਕ ਦੇ ਪਰਿਵਾਰਕ ਜੀਆ ਦਾ ਕਹਿਣਾ ਹੈ ਕਿ ਜਦ ਤੱਕ ਕਾਰ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਦ ਤੱਕ ਅਸੀਂ ਮ੍ਰਿਤਕ ਦੇ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ ਮ੍ਰਿਤਕ ਦੇ ਪਰਿਵਾਰਕ ਜੀਆ ਵੱਲੋਂ ਪੁਲਿਸ ਅੱਗੇ ਗੁਹਾਰ ਲਗਾਈ ਗਈ ਨਾਲ ਉਹਨਾਂ ਨੇ ਇਲਜ਼ਾਮ ਵਿਲਾਇ ਤੇ ਪੁਲਿਸ ਦਾ ਇਸ ਮਾਮਲੇ ਦੇ ਉੱਪਰ ਵੀ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂ 有。嗯 네, <목소리> 맞습다 <목소리>

ਮੈਟਰ ਸਾਰਾ ਇਹ ਹੈ ਵੀ ਮੈਂ ਹਨ ਆਪਣੇ ਇੱਥੇ ਮੇਰੀ ਚਾਚੀ ਜੀ ਲੱਗਦੇ ਆ ਤੇ ਉਹ ਹਨ ਈਸ਼ਰ ਸਿੰਘ ਨਗਰ ਆਪਣੇ ਨਾ ਬੇਟੀ ਦੀ ਪੁਲਿਸ ਦੀ ਭਰਤੀ ਲਈ ਉਹ ਟ੍ਰੇਨਿੰਗ ਕਰਵਾਉਂਦੇ ਸੀਗੇ ਇੱਥੇ ਕੋਲ ਸਾਹਿਬ ਤੇ ਉਹ ਹਨ ਇੱਕ ਸਾਈਡ ਤੇ ਗਤਕਾਂ ਦੀ ਟ੍ਰੇਨਿੰਗ ਹੁੰਦੀ ਹੈ ਉਹ ਬੰਦ ਪਈ ਹੈ ਜਾਨੀ ਕਿ ਉਹ ਸੜਕ ਜੀ ਬਣਾਈ ਸਗੀ ਉਹਨਾਂ ਨੇ ਕੁਝ ਇਦਾਂ ਦੀ ਉਹ ਦੋਨੇ ਪਾਸੇ ਉਹ ਬੰਦ ਪਈ ਉਹ ਅਨਯੂਜ਼ਡ ਆ ਕੋਈ ਯੂਜ਼ ਨਹੀਂ ਹੋ ਰਹੀ ਤੇ ਉੱਥੇ ਨਾ ਕੋਚ ਇੱਕ ਸਾਈਡ ਤੇ ਇਹ ਐਕਸਰਸਾਈਜ਼ ਕਰ ਰਹੀ ਸੀ ਲੜਕੀ ਤੇ ਉਹ ਐਕਸਰਸਾਈਜ਼ ਹਜੇ ਕੁੜੀ ਕਰਕੇ ਆਈ ਐ ਇੱਕ ਸਾਈਡ ਤੇ ਹਜੇ ਪਾਣੀ ਪੀ ਰਹੀ ਐ ਤੇ ਚਾਚੀ ਸਾਡੇ ਨਾ ਇੱਦਾਂ ਕੱਚੀ ਜਗ੍ਹਾ ਤੇ ਬੈਠੇ ਸੀਗੇ ਸਾਈਡ ਤੇ ਬਿਲਕੁਲ ਉਹ ਮੁੰਡਾ ਗੇੜੀਆਂ ਘੜਦਾ ਪਿਆ ਸੀਗਾ ਇਦਾਂ ਪਹਿਲਾਂ ਵੀ ਕੋਲੋਂ ਬਿਲਕੁਲ ਉਹ ਗੱਡੀ ਮੋੜ ਕੇ ਲੈ ਕੇ ਗਿਆ ਵਾਪਸ ਕਰਕੇ ਪਤਾ ਨਹੀਂ ਸਿੱਖਦਾ ਸੀ ਜਾਂ ਚਲਾਉਂਦਾ ਸੀ ਜੀ ਉਹ ਹਨਾ ਦੂਜੀ ਵਾਰ ਹੀ ਆਇਆ ਉਹਨੇ ਇੰਨੀ ਕੁ ਸਪੀਡ ਨਾਲ ਲੈ ਕੇ ਆਇਆ ਨਾ ਗੱਡੀ ਉਸ ਨਾਲ ਸਾਡੇ ਚਾਚੀ ਜੀ ਇੱਦਾਂ ਬੈਠੇ ਫੋਨ ਦੇਖ ਰਹੇ ਸੀਗੇ ਤੇ ਉਹਨਾਂ ਦੇ ਉੱਪਰ ਤੇ ਲੰਗਾਤੀ ਤੇ ਉੱਪਰ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਸੀਗੇ ਖੜੇ ਹੋਏ ਤੇ ਉਹ ਵੀ ਉਹਨਾਂ ਨੇ ਕੁਚਲਤੇ ਨਾਲ ਹੀ ਉਹਨਾਂ ਤੋਂ ਗੱਡੀ ਨਹੀਂ ਕੰਟਰੋਲ ਹੋਈ ਕਿੰਨੀ ਉਮਰ ਸੀ ਉਹ ਜੀ ਮੈਡਮ ਉਹ ਬੀਬੀ ਦੀ ਉਮਰ ਸੀਗੀ 55 ਸਾਲ ਦੇ ਲੰਮਸਮ ਸੀਗੀ ਕਿੰਨੇ ਬੱਚੇ ਸੀ ਉਹਨਾਂ ਦੇ ਬੱਚੇ ਹੈਗੇ ਆ ਜੀ ਤਿੰਨ ਤੇ ਦੋ ਮੁੰਡੇ ਆ ਇੱਕ ਲੜਕੀ ਆ ਜਿਹੜੀ ਅਨਮੈਰਿਡ ਹੈ ਇੱਕ ਮੁੰਡਾ ਅਨਮੈਰਿਡ ਹੈਗਾ ਇੱਕ ਮੁੰਡਾ ਵਿਆਹਿਆ ਸੀ ਗੱਡੀ ਨਾਲ ਕਿੰਨੇ ਨੇ ਫਟੜੇ ਗੱਡੀ ਨਾਲ ਜੀ ਦੋ ਮੋਟਰਸਾਈਕਲ ਉਹਨਾਂ ਨੇ ਇੱਕ ਅੱਖਰ ਕੀਤੇ ਆ ਤੇ ਇੱਕ ਲੇਡੀਜ਼ ਦੀ ਡੈਥ ਹੋਈ ਜਾਂ ਉਹਨ ਦਾ ਸਪੌਟ ਹਾਂ ਜੀ ਉਹਨਾਂ ਪਰਿਵਾਰਕ ਕੋਣ ਹੈ ਪਰਿਵਾਰ ਆ ਪਰ ਉਹਨਾਂ ਨੇ ਗੱਡੀ ਮਾਰੀ ਆ ਉਹ ਬੰਦੇ ਕੋ ਕਿੱਥੋਂ ਦੇ ਨੇ ਉਹ ਬੰਦੇ ਹੈਗਾ ਜੀ ਸ਼ਿਮਲਾਪੁਰੀ ਦੀ ਸ਼ਨਾਖਤ ਹੋਈ ਹੈ ਜੀ ਸ਼ਿਮਲਾਪੁਰੀ ਗੋਮਨ ਸਿੰਘ ਨਗਰ ਦੇ ਬੰਦੇ ਫਰਾਰ ਨੇ ਬੰਦੇ ਫਰਾਰ ਨੇ ਜੀ ਉਹ ਤੇ ਪੁਲਿਸ ਕੀ ਕਹਿੰਦੀ ਜੀ ਪੁਲਿਸ ਜੀ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਆਂ ਬਾਰ-ਬਾਰ ਵੀ ਸਾਨੂੰ ਉਹ ਬੰਦੇ ਪੇਸ਼ ਕਰੋ ਸ਼ਨਾਖਤ ਕਰਵਾਓ ਤਾਂ ਅਸੀਂ ਜਿਹੜੀ ਡੈੱਡ ਬੋਡੀ ਦੀ ਸੰਸਕਾਰ ਕਰੀਏ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ ਤੇ ਇਹ ਆਪਾਂ ਨੂੰ ਕਹਿ ਰਹੇ ਆ ਵੀ ਅਸੀਂ ਗਏ ਸੀ ਉਹਨਾਂ ਦੇ ਘਰ ਬੰਦ ਵਾ ਅਸੀਂ ਉਹਨਾਂ ਨੂੰ ਕੀ ਕਰੀਏ ਹੁਣ ਅਸੀਂ ਜਾਦੂਗਰੀ ਸਾਡੇ ਕੋਲ ਛੜੀ ਨਹੀਂ ਹੈਗੀ ਕੋਈ ਜਿਹੜਾ ਪ੍ਰਗਟ ਕਰਦੀ ਉਹਨਾਂ ਨੂੰ ਅਸੀਂ ਅੱਛਾ ਜੀ ਠੀਕ ਹੈ ਜੀ ਅਸੀਂ ਅੰਦਰ ਬਹਿ ਕੇ ਹੁਣ ਗੱਲ ਕਰਕੇ ਆਏ ਆ ਉਹ ਕਹਿੰਦੇ ਜੀ ਏਐਸਆਈ ਨਵੀਨ ਗੌਰਵ ਜੀ ਬੈਠੇ ਆ ਅਸੀਂ ਉਹਨਾਂ ਨੂੰ ਬਾਰ-ਬਾਰ ਰਿਕਵੈਸਟ ਕਰ ਰਹੇ ਆ ਕੱਲ ਵੀ ਅਸੀਂ ਘੱਟੋ-ਘੱਟ ਆਏ ਆ ਅਸੀਂ ਕਿੰਨੇ ਜਾਣੇ ਇਕੱਠੇ ਹੋਗੇ ਤਾਂ ਸਾਨੂੰ ਕੱਲ ਵੀ ਇਹਨਾਂ ਨੇ ਜ਼ੋਰ ਪ੍ਰੈਸ਼ਰ ਪਾਇਆ ਵੀ ਸਾਡੇ ਨਾਲ ਸਮਝੌਤਾ ਕਰ ਲਓ ਠੀਕ ਹੈ ਜੀ ਅੱਜ ਵੀ ਅਸੀਂ ਪੁਲਿਸ ਵੀ ਥੋੜੀ ਆਵਾਜ਼ ਤਾਂ ਪਤਾ ਲੱਗੀ ਜਾਂਦਾ ਜੀ ਬੰਦੇ ਦੀ ਗੱਲ ਕਰਨ ਤੋਂ ਹੀ ਤੇ ਉਹਨਾਂ ਦੇ ਉਹ ਸਾਨੂੰ ਨਾ ਉਹ ਦੂਜੀ ਸਾਈਡ ਤੋਂ ਪ੍ਰੈਸ਼ਰ ਪਾ ਰਹੇ ਆ ਸਾਡੇ ਨਾਲ ਫੈਸਲਾ ਕਰ ਲੋ ਇੱਧਰ ਜਦੋਂ ਅਸੀਂ ਇੱਥੇ ਆ ਰਹੇ ਆ ਸੀਗਾ ਵੀ ਬੰਦੇ ਅਰੈਸਟ ਕਰੋ ਸਾਨੂੰ ਅਰੈਸਟ ਕਰਾ ਕੇ ਦਿਖਾਓ ਸਨਾਖਤ ਕਰਾਓ ਤੇ ਅਸੀਂ ਆਪਣੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਲੈ ਕੇ ਦਾ ਸੰਸਕਾਰ ਕਰੀਏ ਜਦੋਂ ਇਹ ਹਾਸਾ ਹੋਇਆ ਮੌਕੇ ਤੋਂ ਮੁੰਡੇ ਨੂੰ ਫੜਿਆ ਜਦੋਂ ਇੱਕ ਫਰਾਰ ਹੋ ਗਿਆ ਉਹਦਾ ਕੋਈ ਲਾਇਸੈਂਸ ਵਗੈਰਾ ਡਰਾਈਵ ਉਹ ਜੀ ਜਦੋਂ ਐਕਸੀਡੈਂਟ ਹੋਇਆ ਸੀਗਾ ਉਦੋਂ ਨਾ ਮੌਕੇ ਤੇ ਸਾਰੇ ਇਕੱਠੇ ਹੋਏ ਕੁੜੀ ਨਹੀਂ ਆ ਕੇ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਸੰਭਾਲਿਆ ਤੇ ਫਿਰ ਉਹ ਨੂੰ ਉਹਨੇ ਜਦੋਂ ਅੱਗੇ ਗੱਡੀ ਨਹੀਂ ਰੋਕੀ ਪਿੱਛੋਂ ਮੁੰਡੇ ਨੇ ਹਿੱਟ ਕੀਤਾ ਗੱਡੀ ਨੂੰ ਆ ਦੇਖੋ ਸ਼ੀਸ਼ਾ ਟੁੱਟਿਆ ਹੋਇਆ ਵਾ ਤੇ ਉਹਨੇ ਗੱਡੀ ਰੋਕੀ ਉਸ ਤੋਂ ਬਾਅਦ ਉਹ ਆਇਆ ਫਿਰ ਉਹ ਮੁੰਡੇ ਨੇ ਜਿਹੜੇ ਰਾਹੀਰ ਸੀਗੇ ਹੋਰ ਵੀ ਆਲੇ ਦੁਆਲੇ ਸੀਗੇ ਉੱਥੇ ਸੈਰ ਕਰ ਰਹੇ ਸੀਗੇ ਉਹ ਕੋਈ ਯੂਜ਼ਡ ਨਹੀਂ ਹੈਗਾ ਉਹ ਇੱਦਾਂ ਹੀ ਪਈ ਆ ਜਗਾ ਖਾਲੀ ਬਲਾਕ ਬਲਾਕ ਪਈ ਹੈ ਤੇ ਨਾ ਉਹਦੇ ਪਰਲੀ ਸਾਈਡ ਕੁਝ ਹੈਗਾ ਨਾ ਇੱਧਰਲੀ ਸਾਈਡ ਗੱਬੇ ਬਲਾਕ ਪਈ ਹੈ ਗੱਡੀ ਰਿਕਵਰ ਹੋਈ ਮੁੰਡਾ ਗੱਡੀ ਰਿਕਵਰ ਹੋਈ ਹੈ ਉਹ ਜਦੋਂ ਰਾਹੀਰ ਆਇਆ ਕੋਈ ਇਹ ਮੁੰਡੇ ਨੂੰ ਤਾਂ ਕੋਈ ਪਤਾ ਤਾਂ ਪਤਾ ਨਹੀਂ ਲੱਗਿਆ ਤੇ ਉਹ ਰਾਹੀਰ ਨੇ ਆ ਕੇ ਉੱਥੇ ਗੱਡੀ ਲੈ ਕੇ ਗਿਆ ਤੇ ਨਾਲ ਉਹ ਉਹਨੂੰ ਤੇ ਉਥੇ ਪਹੁੰਚਿਆ ਉਥੋਂ ਮੌਕੇ ਦੇ ਫਰਾਰ ਹੋ ਗਿਆ ਹਸਪੀਟਲ ਜੋ ਉਹ ਤੇ ਉਥੇ ਫਿਰ ਉਹਨੇ ਆਪਣੇ ਮੁੰਡੇ ਸੱਦੇ ਜਿਹੜੇ ਸੀਗੇ ਵੀ ਜਦੋਂ ਵੀ ਐਦਾਂ ਕਰਕੇ ਵੀ ਮੈਨੂੰ ਮੇਤੋ ਐਕਸੀਡੈਂਟ ਹੋ ਗਿਆ ਤੇ ਉਹਨਾਂ ਨੇ ਆ ਕੇ ਪਰਿਵਾਰ ਦੇ ਦਬਾਅ ਬਣਾਇਆ ਕਹਿੰਦਾ ਜੋ ਤੁਸੀਂ ਕਰਨਾ ਕਰ ਲੋ ਕਹਿੰਦੇ ਅਸੀਂ ਪਰਿਵਾਰ ਜਦੋਂ ਦੇਖੋ ਐਕਸੀਡੈਂਟ ਹੁੰਦਾ ਗੁੱਸੇ 'ਚ ਹੁੰਦਾ ਪਰਿਵਾਰ ਕੋ ਗਾਲਾਂ ਵੀ ਕੱਢਦਾ ਜਾਂ ਕੁਝ ਵੀ ਐਦਾਂ ਦੀ ਲਫਜ਼ ਬੋਲਦਾ ਹੈ ਉਹ ਇਲਾਜ ਕਰਾਉਣ ਦੀ ਬਜਾਏ ਉਹਨਾਂ ਨੇ ਪਰਿਵਾਰ ਨੂੰ ਧਮਕੀ ਦਿੱਤੀ ਹੈ ਹੁਣ ਜੇ ਅਗਰ ਨਹੀਂ ਇਨਸਾਫ ਮਿਲਦਾ ਤਾਂ ਆਪਣਾ ਕਦਮ ਤੁਹਾਡਾ ਕੀ ਹੋਊਗਾ ਸਰ ਅਗਲਾ ਕਦਮ ਇਹ ਹੈ ਵੀ ਜਾਂ ਰੋਡ ਤੇ ਰੱਖੇ ਲਾਸ਼ ਨੂੰ ਅਸੀਂ ਧਰਨਾ ਦੇਵਾਂਗੇ ਧਰਨੇ ਦੇਵਾਂਗੇ ਜੇ ਵੱਧ ਤੋਂ ਵੱਧ ਫਿਰ ਜਿੰਨੇ ਵੀ ਹੋਇਆ ਅਸੀਂ ਕਰਾਂਗੇ ਆਪਣੀ ਅਸੀਂ ਸੰਸਕਾਰ ਨਹੀਂ ਕੀਤਾ ਹੋਗਾ ਨਹੀਂ ਜੀ ਨਹੀਂ ਉਨੀ ਦੇਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ ਮੇਰੇ ਦਾਣੇ ਦਾ ਮਾਮਲਾ ਜੀ ਇਹ ਚੌਕੀ ਹੈ ਕੀ ਮਰਾਡੋ ਚੌਕੀ ਹੈ ਹਾਂਜੀ ਥਾਣਾ ਸਦਰ ਪੈਂਦਾ ਨਾ ਇਹ ਫੇ ਲੋਜ ਹੋ ਚੁੱਕੀ ਹੈ ਜੀ ਜਿਹੜੇ ਦੋਸ਼ੀ ਨੇ ਕਰੋ ਫਰਾਰ ਸਣਾ ਪਰਿਵਾਰ ਕਰੇ ਕੋਈ ਨਹੀਂ ਹੈਗਾ ਦੋ ਵਾਰ ਰੇਡ ਮਾਰੀ ਕੱਲ ਵੀ ਮਾਰੀ ਅੱਜੀ ਮਾਰ ਕੇ ਸਵੇਰੇ ਜੇ ਦੋਸ਼ੀ ਨਹੀਂ ਮਿਲਦੇ ਜਿੱਤ ਤਾਂ ਗੁਰਤਾਰੀ ਨੂੰ ਵਦੀ ਤੇ ਸਰ ਕੌਉ ਦੀ ਘਟਨਾ ਤੁਹਾਨੂੰ ਕੀ ਤਲਾਸ਼ ਮਿਲੀ ਸੀ ਇਹ ਪਰਸੋਂ ਰਤਰਾ ਸੀਗੀ ਐਕਸੀਡੈਂਟ ਹੋਇਆ ਬਿਆਨਨ ਕੱਲ ਲਖਾਏ ਨੇ ਕੱਲ ਪਰਚਾ ਦੇਤਾ ਉਹ ਦੋਸ਼ੀਆਂ ਸਿਰੇ ਰੇਡ ਮਾਰ ਕੇ ਆਏ ਦੋਸ਼ੀ ਘਰੋਂ ਫਰਾਰ ਨੇ ਸਨੇ ਪਰਿਵਾਰ ਕੋਈ ਨਹੀਂ ਕਰਿਆ ਲੱਗਾ ਨਾਮ ਪਤਾ ਲੱਗਾ ਗੱਡੀ ਕਿਸ ਨਾਂ ਤੇ ਆ ਕਿਹਦੇ ਵੇਖ ਗੱਡੀ ਤਾਂ ਪਿਓ ਦੇ ਨਾਂ ਤੇ ਕੁਲਦੀਪ ਦੇ ਅਚਾ ਕੇ ਬੱਚੇ ਦਾ ਨਾਮ ਪਤਾ ਲੱਗਾ ਅਮਰ ਸਿੰਘ ਵਾਹ ਇਹਨੇ ਪਰਚਾ ਦਿੱਤਾ ਹੋਇਆ ਤੇ ਕਿੰਨੀ ਉਮਰ ਦੀ ਉਹਦੀ ਬੱਚੇ ਦੀ ਜੀ ਹਰੇ ਕੁਛ ਨਹੀਂ ਜੀ ਸਾਹਮਣੇ ਉਹ ਪਤਾ ਲੱਗੂ ਲੱਗਦਾ ਯਾਰ ਟ੍ਰੈਵਲ ਡਿਸਟੈਂਸ ਸਰ ਕਾਗਜ਼ਾਂ ਦੇ ਨਾਲ ਹੋਏ ਤੇ ਕੋਈ ਬੜੀ ਕਾਰਵਾਈ ਕੀਤੀ ਹੋਊ ਉਹ ਤਾਂ ਬਦਤਬ ਜੁਰਮ ਹੋ ਜੂਗਾ ਵਿੱਚ ਸਰ ਅਸੀਂ ਅਕਸਰ ਦੇਖਦੇ ਹਾਂ ਦੇਖਦੇ ਹਾਂ ਉਸ ਰੋਡ ਦੇ ਉੱਪਰ ਜਿਹੜੇ ਵਿਅਕਤੀ ਨੇ ਉਹ ਗੱਡੀਆਂ ਸਿੱਖਦੇ ਨੇ ਉਹ ਵੀ ਗੱਡੀ ਸਿੱਖਣ ਆਏ ਸੀ ਮੁੰਡਾ ਦੇਖੋ ਸਾਹਮਣੇ ਪਤਾ ਲੱਗੂ ਕੀ ਹੈ ਹੁਣ ਤਾਂ ਆਪਾਂ ਗੈਸ ਸਪਣਾ ਸਾਹਮਣੇ ਆਉ ਤਾਂ ਪਤਾ ਲੱਗੂ ਕੀ ਮੈਟਰ ਹੈ ਗੱਡੀ ਸਿੱਖਣ ਆਇਆ ਆ ਜਾਂ ਕੀ ਕਰਦਾ ਸੀ ਉਹ ਕਿਰਪਾ ਕਰੀ ਦਿੱਤੀ ਜੀ ਕਿ ਜਲਦ ਜਲਦ ਕਰਤਾ ਜੀ ਸਰ ਪਰਿਵਾਰ ਕੋਲੋਂ ਇੱਕ ਰੋਪ ਲਾਇਆ ਗਿਆ ਵੀ ਅਗਰ ਨਹੀਂ ਜਲਦੀ ਇਨਸਾਫ ਦਵਾਓਗੇ ਪੁਲਿਸ ਵੀ ਸਾਡੇ ਵੱਲੋਂ ਡੈੱਡ ਬੋਡੀ ਰੱਖ ਕੇ ਰੋਡ ਦੇ ਉਪਰ ਆ ਕੇ ਫਿਰ ਪ੍ਰਦਰਸ਼ਨ ਕਰਾਂਗੇ ਜੀ ਮਰੀ ਪਹਿਲਾਂ ਦੱਸੋਈ ਜਾਂਦਾ ਅਸੀਂ ਜੱਦੀ ਛੁੱਟੀ ਦੇ ਹੱਥ ਸਾਡੇ ਕੋਲ ਇਹ ਬੰਦਾ ਫੜ ਲਾਂਗੇ ਪੁਲਿਸ ਰੇਡ ਮਾਰ ਸਕਦੀ ਹੈ ਘਰੇ ਬੰਦਾ ਚੱਕ ਸਕਦੀ ਹੈ ਇਹਦੇ ਬਦਤ ਕੁਝ ਨਹੀਂ ਕਰ ਸਕਦੀ ਜਦ ਮਿਲੂਗਾ ਅਰੈਸਟ ਕਰ ਲਾਂਗੇ ਬਾਕੀ ਪ੍ਰੈਸ਼ਰ ਪਾਇਆ ਹੋਇਆ ਉਹਨਾਂ ਵੀ ਬੰਦਾ ਲਿਆਵੋ ਅਰੈਸਟ ਕਰਾਓ ਸਰ ਕੋਈ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਵੀ ਰਾਜੀ ਨਾਮੇ ਦਾ ਇਹਣਾ ਬੋਲੇ ਚੱਲਦਾ ਰਹੀ ਨਾ ਸਾਡੇ ਵੱਲੋਂ ਕੋਈ ਰਾਇ ਨਹੀਂ ਮੰਨੀ ਨਹੀਂ ਇਹਨਾਂ ਵੱਲੋਂ ਕਹਿ ਰਹੇ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਨਾ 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 ਆਹ ਇਹਨਾਂ ਆਪਦੀ ਗੱਲਾਂ ਹੋ ਰਹੀਆਂ ਮੇਰੀ ਗੱਲ ਕਿਸੇ ਨੇ ਨਾ ਮੈਂ ਕਿਹੜਾਈ ਨੂੰ ਕਰੋ ਇਹਦੇ ਥਾਣੇ ਦਾ ਮਾਮਲਾ ਕਿਹੜੀ ਚੌਂਕੀ ਹੈ ਇਹ ਥਾਣਾ ਸਦਰ ਚੌਂਕੀ ਮਰਾਡੋ